ਪੂਰੇ ਭਾਰਤ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਸਾਂਝੇ ਤੌਰ ਤੇ ਉਲੀਕੇ ਗਏ ਪ੍ਰੋਗਰਾਮ ਤਹਿਤ ਭਾਰਤੀ ਕਿਸਾਨ ਯੂਨੀਅਨ ਦੋਆਬਾ ਸਰਕਲ ਗੁਰਾਇਆ 'ਚ ਜ਼ਿਲ੍ਹਾ ਜਲੰਧਰ ਜਨਰਲ ਸਕੱਤਰ ਤਰਸੇਮ ਸਿੰਘ ਢਿੱਲੋਂ ਦੀ ਅਗਵਾਈ ਹੇਠ ਸਰਕਲ ਪ੍ਰਧਾਨ ਰਣਜੀਤ ਸਿੰਘ ਖੇਲਾ ਵੱਲੋਂ ਕੇਂਦਰ ਸਰਕਾਰ ਵੱਲੋਂ ਲਿਆਂਦੇ ਨਵੇਂ ਕਾਨੂੰਨ ਖੇਤੀ ਖਲੜਾ ਦੀਆਂ ਕਾਪੀਆਂ ਫੂਕੀਆਂ ਗਈਆਂ। ਇਸ ਮੌਕੇ ਬੋਲਦਿਆਂ ਆਗੂਆਂ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਦੀ ਸਾਂਝੀ ਕਾਲ ਤੇ BKU Doaba ਵੱਲੋਂ ਗੁਰਾਇਆ ਮੇਨ ਚੌਂਕ 'ਚ ਨਵੇਂ ਖੇਤੀ ਖਲੜਾ ਕਾਨੂੰਨ ਦੀਆਂ ਕਾਪੀਆਂ ਫੂਕੀਆਂ ਗਈਆਂ ਹਨ। ਉਨ੍ਹਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਹਨ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਉਨ੍ਹਾਂ ਅਪੀਲ ਕੀਤੀ ਕਿ ਕਿਸਾਨਾਂ ਨਾਲ ਗੱਲਬਾਤ ਕਰ ਜਲਦ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰ ਸਰਕਾਰ ਖੁਦ ਹੋਵੇਗੀ। ਇਸ ਮੌਕੇ ਤੇ ਬਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਹਰਕਿੰਦਰਜੀਤ ਸਿੰਘ, ਜਤਿੰਦਰ ਸਿੰਘ, ਹਰਦੀਪ, ਸਤਿੰਦਰ ਸਿੰਘ ਸੰਧੂ, ਰਾਣਾ ਮੁਠੱਡਾ, ਲਖਵੀਰ ਸਿੰਘ, ਰਾਣਾ ਕੁੰਨਰ, ਰਾਣਾ ਮਾਹਲ, ਪਰਮਜੀਤ ਸਿੰਘ, ਗੁਰਪ੍ਰੀਤ ਸਿੰਘ ਤੇ ਕਿਸਾਨ ਆਗੂ ਹਾਜ਼ਰ ਸਨ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਸਾਰੇ ਭਾਰਤ ਦੇ ਵਿੱਚ SKM ਗੈਰ ਰਾਜਨੀਤਿਕ, SKM ਅਤੇ KMM ਜਿਹੜੀਆਂ ਤਿੰਨੇ ਫੋਰਮਾਂ ਲੜਦੀਆਂ, ਉਹਨਾਂ ਵੱਲੋਂ ਸਾਂਝਾ ਇੱਕ ਪ੍ਰੋਗਰਾਮ ਸੀਗਾ, ਜਿਹੜੇ ਤਹਿਤ ਜਿਹੜੀ ਮੋਦੀ ਸਰਕਾਰ ਵੱਲੋਂ ਜਿਹੜੇ 2020 ਦੇ ਵਿੱਚ ਅਸੀਂ ਕਾਲੇ ਕਾਨੂੰਨ ਵਾਪਸ ਕਰਾਏ ਸੀ, ਉਸੇ ਕਾਨੂੰਨ ਨੂੰ ਤਰੋੜ ਮਰੋੜ ਕੇ ਖੇਤੀ ਖਲੜੇ ਦੇ ਨਾਂ ਅਧੀਨ ਫਿਰ ਪੰਜਾਬ ਤੇ ਲਾਗੂ ਕਰਨ ਲਈ ਭੇਜਿਆ ਗਿਆ ਸੀਗਾ। ਸੋ ਅਸੀਂ ਉਸ ਜਿਹੜਾ ਕਾਨੂੰਨ ਦਾ ਵਿਰੋਧ ਕਰਦੇ ਹਾਂ ਤੇ ਅੱਜ ਤਿੰਨੇ ਫੋਰਮ ਵੱਲੋਂ ਇਹ ਸੀਗਾ ਵੀ ਉਸ ਜਿਹੜੇ ਕਾਨੂੰਨ ਦੀਆਂ ਕਾਪੀਆਂ ਸੀਗੀਆਂ, ਉਹਨੂੰ ਸਾੜਿਆ ਜਾਊਗਾ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਾਡੇ ਪ੍ਰਧਾਨ ਮਨਜੀਤ ਸਿੰਘ ਜੀ ਰਾਏ, ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਦੇ ਪ੍ਰਧਾਨਗੀ ਹੇਠ ਸਾਨੂੰ ਇਹ ਹੁਕਮ ਹੋਇਆ ਸੀਗਾ ਕਿ ਵੀ ਤੁਸੀਂ ਜਿਹੜਾ ਇਹ ਕਾਪੀਆਂ ਆ, ਇਹ ਗੁਰਾਇਆ ਸਰਕਲ ਵੱਲੋਂ ਗੁਰਾਇਆਂ ਦੇ ਵਿੱਚ ਸਾੜਨੀਆਂ, ਤੇ ਅਸੀਂ ਉਹ ਜਿਹੜੀਆਂ ਕਾਪੀਆਂ ਸਾੜ ਕੇ ਉਹਦੀ ਜਿਹੜੀ ਕਾਲਖ ਆ, ਉਹ ਮੋਦੀ ਸਰਕਾਰ ਦੇ ਜਿਹੜੇ ਕਾਲਾ ਕਾਰਨਾਮੇ, ਕਾਲੇ ਕਾਨੂੰਨ ਆ, ਉਹਦੇ ਉੱਤੇ ਸੁੱਟੀ ਆ, ਤਾਂ ਜੋ ਜਿਹੜੇ ਉਹਦੇ ਕਾਲੇ ਕਾਨੂੰਨ ਆ ਥੋੜ੍ਹੇ ਜਿਹੇ ਥੱਲੇ ਲੁਕਣ ਤੇ ਸਾਨੂੰ ਇਹ ਹੋਵੇ ਵੀ ਜਿਹੜੀ ਸਾਡੇ ਤੇ ਉਹੀ ਜਿਹੜੇ ਕਾਨੂੰਨ ਘੁਮਾ ਘੁਮਾ ਕੇ ਡਾਇਰੈਕਟ ਇਨਡਾਇਰੈਕਟ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸਰਕਾਰ ਉਹ ਤੋਂ ਬਾਜ਼ ਆਵੇ। ਤੇ ਜਿਹੜੀ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਐਤਕੀਂ ਜਿਸ ਤਰ੍ਹਾਂ ਉਹਨਾਂ ਨੇ ਇਹ ਭਗਵੰਤ ਸਿੰਘ ਮਾਨ ਹੋਣੀਂ ਕਿਹਾ ਵੀ ਅਸੀਂ ਇਹ ਜਿਹੜੇ ਕਾਨੂੰਨ ਆ ਖੇਤੀ ਖਲੜਾ, ਇਹਨੂੰ ਵਾਪਸ ਕਰਦੇ ਆ, ਪਰ ਵਧੀਆ ਗੱਲ ਆ, ਚਲੋ ਅਸੀਂ ਜਿੱਥੇ ਮਾੜੀ ਗੱਲ ਆ ਨਿੰਦਿਆ ਵੀ ਕਰਦੇ ਆ, ਜਿੱਥੇ ਵਧੀਆ ਗੱਲ ਆ ਉਹਦੀ ਸ਼ਲਾਘਾ ਵੀ ਕਰਦੇ ਆ। ਤੇ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਭਾਈ ਤੂੰ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਵੋਟਾਂ ਲੈ ਕੇ ਉਸ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠਿਆ ਤੇ ਆਪਾਂ ਨੂੰ ਜੇ ਤੁਸੀਂ ਉਹ ਜਿਹੜੇ ਵੋਟਰ ਆ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜੀ ਕਿਸਾਨੀ ਆ, ਇਹ ਪੰਜਾਬ ਦੀ ਜਿਹੜੀ ਆਰਥਿਕਤਾ ਤੇ ਬਹੁਤ ਵੱਡੀ ਜਿਹੜੀ ਆ ਇਹ ਹਿੱਸਾ ਆ। ਜੇਕਰ ਪੰਜਾਬ ਦੀ ਕਿਸਾਨੀ ਤੇ ਸੱਟ ਵੱਜਦੀ ਆ ਤੇ ਪੰਜਾਬ ਦੀ ਆਰਥਿਕਤਾ ਤੇ ਸੱਟ ਵੱਜਦੀ ਆ। ਜੇਕਰ ਪੰਜਾਬ ਦੀ ਆਰਥਿਕਤਾ ਤੇ ਸੱਟ ਵੱਜਦੀ ਆ ਤਾਂ ਪੰਜਾਬ ਫਿਰ ਜਿਹੜੇ ਹਾਲਾਤ ਆ, ਆਉਣ ਵਾਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਖਰਾਬ ਹੋਣਗੇ। ਸੋ ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿੰਨੇ ਵੀ ਲੋਕ ਦਰਦੀ ਲੋਕ ਨੇ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਕਾਪੀਆਂ ਸਾੜਨ ਦੇ ਵਿੱਚ ਸਾਡੇ ਨਾਲ ਸ਼ਮੂਲੀਅਤ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।